ਤੁਹਾਡੇ ਕਹਿਣ ਤੇ ਆਪਾਂ ਇੱਕ ਤਾਂ ਬੁਲਟ ਵੀਡੀਓ 'ਚ ਅੱਜ ਲੈ ਕੇ ਪਹੁੰਚੇ ਹਾਂ, ਇੱਕ ਜਮਾ ਸਸਤੀ ਗੱਡੀ ਲੈ ਕੇ ਪਹੁੰਚੇ ਹਾਂ। ਹੋਰ ਵੀ ਕਈ ਮਸ਼ੀਨਰੀਆਂ ਨੇ, ਰੇਟ ਤੁਹਾਨੂੰ ਪਤਾ ਲੱਗ ਗਏ ਹੋਣਗੇ। ਬਾਕੀ ਸਾਰਾ ਕੁਝ ਤੁਹਾਨੂੰ ਆਪਾਂ ਕਨਫਰਮ ਕਰਵਾ ਦਾਂਗੇ, ਜਾਣਕਾਰੀ ਸਾਰੀ ਦੀ ਸਾਰੀ ਆਪਾਂ ਵੀਡੀਓ 'ਚ ਤੁਹਾਨੂੰ ਦੇ ਦਾਂਗੇ ਜੀ। ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 94659 29488। ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਪਹਿਲੀ ਗੱਡੀ ਆਪਾਂ ਜਿਹੜੀ ਲੈ ਕੇ ਪਹੁੰਚੇ ਹਾਂ ਜੀ verna, ਤੁਸੀਂ ਚੈੱਕ ਕਰੋ ਜੀ, verna ਟੌਪ ਵੇਰੀਐਂਟ 'ਚ ਹੈ, 2012 ਮਾਡਲ ਹੈ ਜੀ, ਪੁਸ਼ ਬਟਨ ਸਟਾਰਟ ਗੱਡੀ ਆਪਾਂ ਨੂੰ ਮਿਲੂਗੀ। ਬਰੇਟਾ ਮੰਡੀ ਮਾਲਕ ਦਾ ਏਰੀਆ, ਡਿਸਟ੍ਰਿਕਟ ਮਾਨਸਾ ਹੈ ਜੀ। 3,25,000 ਦੀ ਡਿਮਾਂਡ ਦੇ ਵਿੱਚ ਮਾਲਕ ਨੇ ਗੱਡੀ ਆਪਣੇ ਕੋਲੇ ਭੇਜੀ ਹੋਈ ਹੈ ਜੀ ਇਹ ਵੇਚਣ ਵਾਸਤੇ। ਜਿਹਨੂੰ ਵੀ ਗੱਡੀ ਇਹ ਪਸੰਦ ਆਉਂਦੀ ਹੈ, ਕੋਈ ਖਰੀਦਣ ਦਾ ਹੋਵੇ ਚਾਹਵਾਨ, ਤਾਂ ਮਾਲਕ ਦੇ ਨਾਲ ਸਿੱਧੀ ਡਾਇਰੈਕਟ ਤੁਸੀਂ ਗੱਲ ਕਰ ਸਕਦੇ ਹੋ। ਮਾਲਕ ਜਿਹੜੇ ਆਪ ਨੇ ਉਹ ਮਾਨਸਾ ਡਿਸਟ੍ਰਿਕਟ ਬਰੇਟਾ ਮੰਡੀ ਏਰੀਆ ਚੋਂ ਨੇ। ਤੁਸੀਂ ਜਾ ਕੇ ਗੱਡੀ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਸਕਦੇ ਹੋ। ਬਾਕੀ ਗੱਡੀ ਦੇ ਨੰਬਰ ਦੀ ਗੱਲ ਕਰੀਏ, ਹਰਿਆਣਾ ਨੰਬਰ ਹੈ ਤੇ ਰੰਗ ਚਿੱਟਾ ਹੈਗਾ, ਟਾਇਰਾਂ 'ਚ ਅਲਾਏ ਬਹੁਤ ਸੋਹਣੇ ਮਾਲਕ ਨੇ ਲਵਾਏ ਹੋਏ ਨੇ। ਬੰਪਰ ਚੈੱਕ ਕਰ ਲਓ, ਗੱਡੀ ਦੀ ਕੰਡੀਸ਼ਨ ਬੈਕ ਸਾਈਡ ਤੋਂ, ਫਰੰਟ ਤੋਂ, ਸਾਈਡ ਚੋਂ, ਹਰ ਪਾਸੋਂ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੰਭਾਲ ਦੇ ਵਿੱਚ ਗੱਡੀ ਰੱਖੀ ਹੋਈ ਹੈ ਜੀ। 3.25 ਇੱਕ ਵਾਰੀ ਡਿਮਾਂਡ ਹੈ, ਘਾਟਾ ਵਾਧਾ ਕਰਕੇ ਗੱਡੀ ਮਾਲਕ ਆਪਦੀ ਸੇਲ ਕਰ ਦੇਣਗੇ। ਜਿਹੜੇ ਮਾਲਕ ਨੇ ਉਹਨਾਂ ਦਾ ਮੋਬਾਈਲ ਨੰਬਰ 62846 ਤੇ 48684। ਗੱਲਬਾਤ ਕਰਨੀ ਹੈ ਕੋਈ ਵੀ ਕਿਸੇ ਵੀ ਤਰ੍ਹਾਂ ਦੀ, ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਪਹਿਲਾਂ ਮਾਲਕ ਨੂੰ ਫੋਨ ਲਾਜ਼ਮੀ ਕਰ ਲਿਓ ਜੀ। ਤੇ ਨੰਬਰ 2 ਤੇ ਆਪਾਂ ਮੋਟਰਸਾਈਕਲ ਇੱਕ ਲੈ ਕੇ ਪਹੁੰਚੇ ਹਾਂ, ਪਲਟੀਨਾ 2014 ਮਾਡਲ, ਜਗਰਾਉਂ ਏਰੀਆ ਚੋਂ ਪਲਟੀਨਾ ਮਾਲਕ ਨੇ ਵੇਚਣਾ ਇਹ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਅਸੀਂ ਹਰ ਪਾਸਿਓਂ ਮਾਲਕ ਨੇ ਫੋਟੋਆਂ ਖਿੱਚ ਕੇ ਭੇਜੀਆਂ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ, ਜਾ ਕੇ ਵੀ ਦੇਖ ਸਕਦੇ ਹੋ। ਮਾਲਕ ਦਾ ਏਰੀਆ ਜਗਰਾਉਂ ਹੈ। 27,000 ਰੁਪਇਆ ਮਾਲਕ ਨੇ ਇੱਕ ਡਿਮਾਂਡ ਕਹੀ ਹੈ ਜੀ, ਘਾਟਾ ਵਾਧਾ ਕੀਤਾ ਜਾਊਗਾ ਮੌਕੇ ਤੇ। ਜਿਹਨੂੰ ਵੀ ਇਹ ਮੋਟਰਸਾਈਕਲ ਪਸੰਦ ਆਉਂਦਾ, ਕੋਈ ਜਾ ਕੇ ਦੇਖਣਾ ਚਾਹੁੰਦਾ ਸੀ ਤਾਂ ਜਾ ਕੇ ਦੇਖ ਸਕਦੇ ਹੋ। ਇਹਦੀ ਆਰਸੀ ਚਿੱਪ ਵਾਲੀ ਬਣੀ ਹੋਈ ਹੈ, ਨਾਲ ਹੈ ਜੀ, ਕਾਗਜ਼ ਹੈਗੇ ਆ ਜੀ ਇਹਦੀ। 27,000 ਰੁਪਇਆ ਡਿਮਾਂਡ ਹੈ, ਘਾਟਾ ਵਾਧਾ ਕੀਤਾ ਜਾਊਗਾ ਜੀ। 96462 17 75 ਇਹ ਮਾਲਕ ਦਾ ਨੰਬਰ ਹੈ, ਬਾਕੀ ਨੰਬਰ ਸਕਰੀਨ ਤੇ ਹੈ ਜੀ। ਤੁਸੀਂ ਜਾ ਕੇ ਦੇਖੋਗੇ, ਸਟਾਰਟ ਕਰਕੇ ਦੇਖੋਗੇ, ਚਲਾ ਕੇ ਦੇਖੋਗੇ, ਤੁਹਾਨੂੰ ਪਸੰਦ ਆਊਗਾ। ਬਾਕੀ ਰੇਟ ਦੀ ਟੈਨਸ਼ਨ ਨਾ ਲਓ ਜੀ, ਰੇਟ ਘਟਾਇਆ ਜਾਊਗਾ ਮੌਕੇ ਤੇ ਬਹਿ ਕੇ। ਤੁਹਾਡੇ ਕਹਿਣ ਤੇ ਆਪਾਂ ਇੱਕ ਬੁਲਟ ਵੀ ਲੈ ਕੇ ਪਹੁੰਚੇ ਹਾਂ, ਤੁਸੀਂ ਚੈੱਕ ਕਰੋ ਜੀ ਬੁਲਟ ਦੀਆਂ ਫੋਟੋਆਂ। ਮਾਲਕ ਨੇ ਸਾਰਾ ਕੁਝ ਦੱਸਿਆਗਾ, ਮਾਡਲ 19 ਦੱਸਿਆ ਮਾਲਕ ਨੇ। ਕੰਡੀਸ਼ਨ ਬੁਲਟ ਦੀ ਬਹੁਤ ਵਧੀਆ ਜੀ। ਬੁਲਟ ਦੀ ਆਪਾਂ ਡਿਮਾਂਡ ਦੀ ਗੱਲ ਕਰੀਏ, 2,05,000 ਰੁਪਇਆ ਮਾਲਕ ਨੇ ਡਿਮਾਂਡ ਕਹੀ ਹੈ ਜੀ। ਅਜਨਾਲਾ ਮਾਲਕ ਦਾ ਏਰੀਆ, ਅੰਮ੍ਰਿਤਸਰ ਏਰੀਆ ਜੀ ਇਹਨਾਂ ਦਾ, ਅਜਨਾਲਾ ਏਰੀਆ, ਅੰਮ੍ਰਿਤਸਰ ਡਿਸਟ੍ਰਿਕਟ। ਤੇ ਕੰਡੀਸ਼ਨ ਬੁਲਟ ਦੀ ਪੂਰੀ ਵਧੀਆ ਸੀ। ਬਾਕੀ ਕਾਲੇ ਰੰਗ ਦਾ ਸਟੈਂਡਰਡ ਹੈ ਜੀ, ਮਾਲਕ ਨੇ ਵਧੀਆ ਰੱਖਿਆ ਹੋਇਆ, ਵਧੀਆ ਚਲਾਇਆ ਹੋਇਆ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਕਮੀ ਕੋਈ ਨਹੀਂ ਹੈਗੀ, ਨਾ ਕੋਈ ਚਲਾਉਣ 'ਚ ਕਮੀ ਹੈ ਜੀ, ਨਾ ਕੋਈ ਹੋਰ ਕਮੀ ਹੈ, ਨਾ ਕੋਈ ਕੰਮ ਭਾਲਦਾ ਬੁਲਟ। ਵਧੀਆ ਮਾਲਕ ਨੇ ਸਾਰਾ ਕੰਮ ਕਰਵਾ ਰੱਖਿਆ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਬੁਲਟ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਜਿਹੜਾ ਹੈਗਾ ਜੀ ਸਕਰੀਨ ਤੇ ਤੁਹਾਨੂੰ ਆਪਾਂ ਦੇ ਹੀ ਦਿੱਤਾ ਸੀ। ਬਾਕੀ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ, ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਦੱਸੀ ਜਾਇਓ ਜੀ। ਬੁਲਟ ਕਿਵੇਂ ਦਾ ਲੱਗਿਆ, ਪਲਟੀਨਾ ਕਿਵੇਂ ਦਾ ਲੱਗਿਆ, ਪਿੱਛੇ ਜਿਹੜੀ verna ਗੱਡੀ ਸੀ ਉਹ ਤੁਹਾਨੂੰ ਕਿਵੇਂ ਦੀ ਲੱਗੀ, ਤੇ ਗੱਲ ਆਪਾਂ ਹੁਣ ਕਰਾਂਗੇ ਜੀ, ਆਪਣੇ ਕੋਲੇ ਇੱਕ ਮਰੂਤੀ 800 ਗੱਡੀ ਮਾਲਕ ਨੇ ਭੇਜੀ ਹੋਈ ਹੈ ਸੇਲ ਵਾਸਤੇ, 4 ਮਾਡਲ ਹੈ ਜੀ, ਨਿਹਾਲ ਸਿੰਘ ਵਾਲਾ ਮਾਲਕ ਦਾ ਏਰੀਆ ਤੇ 39,000 ਰੁਪਿਆ ਡਿਮਾਂਡ ਮਾਲਕ ਨੇ ਦੱਸੀ ਹੈ ਜੀ। ਮਾਲਕ ਦੀ ਘਰ ਦੀ ਪਰਸਨਲ ਗੱਡੀ ਹੈ, ਮਾਲਕ ਨੇ ਘਰ ਲਈ ਚਲਾਈ ਹੋਈ ਹੈ, ਘਰ ਲਈ ਵਰਤੀ ਹੋਈ ਹੈ। ਮਾਲਕ ਕਹਿੰਦੇ ਨੇ ਵੀ ਮੈਂ ਵੇਚਣੀ ਹੈ। ਮਾਲਕ ਕਹਿੰਦੇ ਨੇ ਕੋਈ ਗੱਡੀ ਖਰੀਦਣ ਦਾ ਹੋਵੇ ਚਾਹਵਾਨ ਤਾਂ ਇੱਕ ਵਾਰੀ ਮੇਰੇ ਨਾਲ ਗੱਲ ਕਰ ਲਓ। ਮਾਲਕ ਦਾ ਜਿਹੜਾ ਨੰਬਰ ਹੈ ਜੀ 62833 25895, ਗੱਲਬਾਤ ਕਰਨੀ ਹੈ ਜੀ। ਬਾਕੀ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ, ਗੱਲ ਤੁਸੀਂ ਆਪ ਕਰ ਲਿਓ। ਬਾਕੀ ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਦੱਸੀ ਜਾਇਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਸੀ। ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਜੇ ਤੁਹਾਡੇ ਕੋਲੇ ਵੀ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫ੍ਰੀ ਚ ਆਪਾਂ ਐਡ ਤੁਹਾਡੇ ਲਾ ਦਾਂਗੇ। ਆਪਣਾ ਕੋਈ ਕਮਿਸ਼ਨ, ਦਲਾਲੀ, ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ ਜੀ। ਆਪਣਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਹੈ, 94659 29488। ਭੇਜੋ, ਛੇਤੀ ਤੋਂ ਛੇਤੀ ਤੁਹਾਡੀ ਐਡ ਲਗਾ ਕੇ ਤੁਹਾਡੀ ਮਸ਼ੀਨਰੀ ਹੈ ਜਿਹੜੀ ਤੁਸੀਂ ਘਰੇ ਬੈਠੇ ਬਿਠਾਈ ਸੇਲ ਕਰ ਦੋਗੇ ਜੀ।